ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਤੁਹਾਡੇ ਸਾਰਿਆਂ ਦਾ Fiona Sam Punjabi YouTube channel ਤੇ। ਤੇ ਅੱਜ ਮੈਂ ਕਾਲੀ ਕਾਲੀ ਦੇ ਵਿੱਚ ਇੰਟਰੋਡਕਸ਼ਨ ਇਸ ਕਰਕੇ ਦੇ ਰਿਹਾ ਕਿਉਂਕਿ ਮੇਰੀ ਬੁੱਗੀ ਹੋਈ ਹੈ ਬਿਮਾਰ। ਅੱਜ ਮੇਰਾ ਪੁੱਤ ਅੱਗੇ ਸਟਾਰਟ ਕਰਦਾ ਹੁੰਦਾ ਵਲੌਗ, ਅੱਜ ਮੇਰਾ ਪੁੱਤ ਠੀਕ ਨਹੀਂ ਹੈਗਾ। ਮੇਰੇ ਪੁੱਤ ਨੂੰ ਅੱਜ ਬੁਖਾਰ ਚੜਿਆ ਹੋਇਆ, ਢਿੱਡ ਖਰਾਬ ਹੋਇਆ ਪਿਆ, ਇਸ ਕਰਕੇ ਦਹੀਂ ਨਾਲ ਖਾ ਰਿਹਾ ਕੇਲਾ ਲਿਆ ਕੇ ਦਿੱਤਾ। ਹੁਣ ਮੈਂ ਆਪਣੀ ਨਿੱਕੀ ਨੂੰ ਦਵਾਈ ਲੈ ਕੇ ਆਇਆ ਨਾਲੇ ਜਾ ਕੇ ਇਹਨਾਂ ਦੀ, ਨਾਲੇ ਮੈਂ ਲੈ ਕੇ ਆਇਆ ਦਹੀਂ ਨਾਲ ਕੇਲਾ ਤੇ ਆਪਣਾ ਫਰੂਟ ਲੈ ਕੇ ਆਇਆ ਹੋਰ ਵੀ।
ਆ ਦੋਨਾਂ ਦਾ ਭੈਣਾਂ ਦਾ ਪਿਆਰ ਦੇਖੋ।
ਆਹ ਦੇ ਦੋਨਾਂ ਭੈਣਾਂ ਦਾ ਪਿਆਰ। ਹਾਂਜੀ, ਚੀਜ਼ੀ ਲੈ ਕੇ ਕਿੱਥੇ ਚੱਲੀ ਇਹਨੂੰ? ਕਿੱਥੇ ਲੈ ਕੇ ਚੱਲਾਂ ਇਹਨੂੰ?
Punjabi.
Jaiveer ਕੇ ਚਲੋ।
ਨਹੀਂ ਅਕਲ।
ਹਾਂ ਅੱਛਾ, ਲੈ ਜਾਓ ਲੈ ਜਾਓ ਲੈ ਜਾਓ।
ਪਾਤੇ।
ਚਲੋ ਬਾਤ ਤੇ ਚਲ ਜਾਓ, ਭੈਣ ਨਾਲ ਚਲ ਜਾਓ। ਯਾਰ ਦੇਖੋ, ਹੌਲੀ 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 ਹੌਲੀ, ਬਾਤ ਤੇ ਤਾਂ ਇੰਨੀ ਤੇਜ਼ ਤੁਰ ਨਹੀਂ ਹੁੰਦਾ, ਬਾਤ ਤੇ ਤਾਂ ਹੌਲੀ ਹੌਲੀ ਤੁਰ ਹੁੰਦਾ, ਹੌਲੀ ਹੌਲੀ ਹੌਲੀ। ਚਲੋ
ਅਰੇ ਪਾਤੀ।
ਮੈਂ ਤਾਂ ਆ ਜਾ ਬਾਤ ਤੇ।
ਨਹੀਂ ਨਹੀਂ ਨਹੀਂ। ਅਰੇ
ਆਹ ਚੀਜ਼ੀ ਲੈ ਕੇ ਆਈ, ਤੈਨੂੰ ਦਿਖਾਉਣ ਆਈ।
ਦਊਂਗੀ ਮੈਨੂੰ। ਹਾਂ ਹੈ ਹਾਂ।
ਇਹ ਦਊਂਗੀ ਹਾਂ।
ਆਲਾ ਸੰਤਰਾ ਨੋ ਚੰਨੇ ਦਊਂਗਾ। ਜੀ ਜੀ ਦਊਂਗਾ ਬੱਟੇ। ਹਾਂ। ਇਹ ਪਤਾ ਕਿਹੜੀ ਚੀਜ਼ੀ ਆ? ਬੱਟੇ ਵਾਲੀ ਚਾਕਲੇਟ।
ਹੂੰ
ਦਊਂਗਾ ਹੈ? ਖੋਲ ਲਾ ਫੇ, ਖੋਲ ਲਾ। ਥੋੜਾ ਥੋੜਾ ਆ ਪਪਲਾ।
ਲਿਆ ਦਵਾ ਖੋਲ ਕੇ। ਉਂਗਲ ਫੜ ਕੇ ਤੁਰੀ ਸੀ, ਮੈਂ ਲੈ ਕੇ ਆਇਆ ਚੱਕ ਕੇ, ਨਹੀਂ ਲਿਆ, ਹੁਣ ਬਾਹਰ ਹੀ ਜਾਣਾ ਮੈਂ।
ਨਹਾਉਣਾ ਇਹਨਾਂ ਨੇ ਕੱਲ ਵੀ ਨੀ ਨਹਾਉਣਾ ਹੋਇਆ, ਠੀਕ ਹੀ ਹੋਣਾ ਵਾ।
ਹੂੰ, ਫੇਰ ਤੁਰ ਗਈ। ਬਹੁਤ ਸਿਆਣੀ ਨਹੀਂ ਹੁੰਦੀ ਜਿੱਦਾਂ ਨਿੱਕੀ ਜੀ।
ਇਹ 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 ਉਹ ਦੇਖੋ ਤੇ
ਉਹ ਉਹਦਾ ਚੋਰ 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 ਆਇਆ ਫੜ ਕੇ, ਚੋਰ ਆ ਗਿਆ, ਹੱਥ ਰੰਗੇ ਹੱਥੀ ਫੜਿਆ ਗਿਆ, ਚੋਰ ਰੰਗੇ ਹੱਥੀ ਫੜਿਆ ਗਿਆ।
ਬਸ ਚੀਜ਼ੀ ਕਰ ਲਾ ਉਹਦੇ ਜੈਬੋ ਨੂੰ ਚੀਜ਼ੀ ਦੇ ਬਾਤੇ ਨੂੰ।
ਆਏ ਪਾਤੇ। ਮੰਮੀ, ਬਾਅਦ ਚ ਖਾਊਂਗੀ, ਠੀਕ ਆ? ਇਹਨੂੰ ਬਾਅਦ ਨੂੰ ਦੇਤੀ ਆ।
ਇੱਦਾਂ ਵੰਡ ਕੇ ਖਾਣ ਲੱਗਿਆ ਹਰੇ ਸਿੱਜੇ। ਉਹ ਬੱਟੀਆਂ ਨੀ ਨਿੱਕੇ ਨਿੱਕੇ ਹੁੰਦੇ ਬਾਹਰੋਂ ਲੈ ਕੇ ਆਉਂਦੇ ਹੁੰਦੇ ਸੀ, ਬੱਟੀਆਂ ਵਾਲੇ ਟੌਫੀਆਂ ਉਹ ਆ।
ਖਾ ਨਹੀਂ ਹੁੰਦਾ ਇਹ ਪਿਆ ਯਾਰ।
ਖਾਣਾ ਤਾਂ ਪੈਣਾ ਪੁੱਤਰ ਜੀ। ਜੂਸ ਮੰਗਦੀ ਸੀ ਔਰਾ ਪਰਾ, ਕਹਿੰਦੀ ਮੈਂ ਤਾਂ ਕੱਲ ਨੂੰ ਜਾਊਂਗੀ ਕੋਕੋ ਨੂੰ, ਜਦੋਂ ਜਾਣਾ ਨਾ ਆਪਾਂ ਕੱਲ ਨੂੰ ਫਿਰ ਦੁਬਾਰਾ ਜਾਣਾ ਸੀ। ਤੇ ਕਹਿੰਦੇ ਮੈਨੂੰ ਖਿਲਾਇਆ ਛੋਲੇ ਭਟੂਰੇ ਹੈ ਨਾਨ ਤੇ ਪਤਾ ਨਹੀਂ ਹੋਰ ਪਤਾ ਨਹੀਂ ਕੀ ਕਹਿੰਦੀ ਸੀਗੀ, ਦੋ ਤਿੰਨ ਚੀਜ਼ਾਂ, ਕੁਲਚੇ। ਹਾਂ, ਸ਼ਰਮ ਤਾਂ ਨਹੀਂ ਆਉਂਦੀ? ਮੈਂ ਕਿਹਾ ਤੈਨੂੰ, ਕਹਿੰਦੀ ਲੈ, ਕਹਿੰਦੀ ਕੀ ਗੱਲ, ਕਹਿੰਦੀ ਮੈਂ ਖਾ ਨਹੀਂ ਸਕਦੀ। ਮੈਂ ਕਿਹਾ ਮੈਂ ਤੈਨੂੰ ਕਦੀ ਖਿਲਾਉਂਦਾ ਹੀ ਨਹੀਂ।
ਤੂੰ ਅੱਖਾਂ ਮਾਰੀ ਜਾਣ ਡਈ ਆ।
ਹਿੱਲ ਤੋਂ ਹੀ ਹੈ, ਹਜੇ ਸੁੱਕੀ ਆ।
ਮੈਂ ਤਾਂ ਚੁੱਕੀ ਐ,
ਕੱਲ ਵੀ ਨਿਆਣੇ ਦੱਸਦਾ ਸੀ
ਅੱਖਾਂ ਮਾਰਦੀ ਸੀ। ਹੂੰ
ਕਿ ਲਾਈਟ ਆਫ ਹੁੰਦੀ ਪਈ ਆ। ਇਹ ਕਦੇ ਤਾਂ ਹੁੰਦੀ।
ਹੂੰ ਭੂਤ ਆ ਕਮਰੇ ਸਾਡੇ, ਸਾਡੇ ਕਮਰੇ 'ਚ ਭੂਤ ਆ ਗਿਆ ਗਾਇਸ। ਗਾਇਸ, ਕਮਰੇ 'ਚ ਭੂਤ ਆ ਗਿਆ। ਚਲੋ ਜੀ, ਮੈਂ ਖਾਣ ਪੀਣ ਨੂੰ ਲੈ ਕੇ ਆਇਆ ਆਪਣਾ ਜਿਮ ਦਾ ਸਮਾਨ। ਮੂਜ਼ਲੀ ਪਿੰਟੋਲਾ ਦੀ ਉਹ ਵੀ, ਤੇ ਪਿੰਟੋਲਾ ਦੇ ਓਟਸ, ਹਾਈ ਪ੍ਰੋਟੀਨ,
ਖਾ ਵੀ ਲਿਓ।
ਹਾਈ ਪ੍ਰੋਟੀਨ ਮੂਜ਼ਲੀ ਤੇ ਹਾਈ ਪ੍ਰੋਟੀਨ ਓਟਸ, ਤੇ ਬਰਾਊਨ ਬ੍ਰੈਡ ਲੈ ਕੇ ਆਇਆ, ਤੇ ਲੈ ਕੇ ਆਇਆ ਆਪਣਾ ਪੀਨਟ ਬਟਰ। ਬਾਕੀ ਮੈਗੀਆਂ ਨਾਲ ਆਂਡਿਆਂ ਦੇ ਖਾਣ ਨੂੰ, ਕਿਉਂਕਿ ਮੈਨੂੰ ਇਕੱਲੇ ਆਂਡੇ ਸਵਾਦ ਨੀ ਲੱਗਦੇ।
ਹਾਂਜੀ, ਠੀਕ ਆ। ਉਹ ਦੇਖੋ ਲ- ਕਿੱਦਾਂ ਦਰਵਾਜ਼ਾ ਬੰਦ ਕਰਦੀ ਪਈ।
ਹੂੰ
ਇਹਦੇ ਲਈ ਫਲੈਸ਼ ਲਾਈਟ ਨਹੀਂ ਜਗਾਈ।
ਕੀ ਨਾਂ ਸੀਗਾ ਉਹਦਾ? ਨਹੀਂ ਹੁਣ ਜਗਾਉ ਕੀ ਨਾਂ ਯਾਰ, ਉਹ ਯੂਟਿਊਬਰ ਨਹੀਂ ਹੈਗਾ ਜਿਹੜਾ ਕਹਿੰਦਾ ਮੈਂ ਮੈਗੀ ਖਾ ਕੇ ਮੈਨੇ ਬੋਡੀ ਬਣਾਈ ਹੈ, ਜਿਹਨੇ ਕੈਰੀ ਮਿਨਾਤੀ ਦਾ ਰੋਸਟ ਕੀਤਾ ਸੀਗਾ। ਮੈਂ ਵੀ ਮੈਗੀ ਖਾ ਕੇ ਬੋਡੀ ਬਣਾਉਂਗਾ।
ਹਾਂ, ਦਿਖਾ ਦੋ ਭੂਆ ਨੂੰ ਉੱਠ ਕੇ।
ਕੈਰੀ ਮਿਨਾਤੀ ਨੇ ਜਿਹਦਾ ਰੋਸਟ ਕੀਤਾ ਸੀ ਹੈਂ। ਹਾਂ ਜੀ, ਦਵਾਈ ਖਾਣ ਲੱਗੀ ਮੈਡਮ ਮੇਰੀ ਹੁਣ ਹੈ। ਤੁਹਾਨੂੰ ਪਤਾ ਹੀ ਹੈ, ਇਹਨੇ ਵੀ ਲਾਉਣਾ ਹੁੰਦਾ ਇੱਕ ਦੋ ਘੰਟੇ ਦਵਾਈ ਖਾਣ ਨੂੰ ਤਾਂ ਲਾਉਣੇ ਹੁੰਦੇ ਘੱਟੋ ਘੱਟ ਇਹਨੂੰ। ਮਜ਼ੇ ਨਾਲ ਆਰਾਮ ਨਾਲ ਲੱਗ ਜਾਂਦਾ ਇੱਕ ਘੰਟਾ ਦਾ ਦਵਾਈ ਖਾਂਦੀ ਖਾਂਦੀ ਨੂੰ ਉਹਦਾ।
ਖਾ ਲਿਆ ਮੈਂ ਦਵਾਈ।
ਇੱਕ ਗੋਲੀ ਨੂੰ ਪੰਦਰਾਂ ਮਿੰਟ ਵੀਹ ਮਿੰਟ ਮੰਨ ਕੇ ਚੱਲੋ, ਤੇ ਮੰਨ ਲਾ ਲਓ ਚਾਰ ਗੋਲੀਆਂ ਸੀਗੀਆਂ, ਚਾਰ ਗੋਲੀਆਂ ਮੰਨ ਕੇ ਘੰਟਾ ਕੁ ਲੱਗ ਗਿਆ ਸਮਝ ਲਓ ਹਨਾ, ਘੰਟਾ ਇੱਕ ਪਾਰ। ਕਿੰਨਾ ਟਾਈਮ ਹੋ ਗਿਆ ਲੈ ਕੇ ਬੈਠੀ ਆ ਗੋਲੀਆਂ ਨਿੱਕੀਆਂ ਨਿੱਕੀਆਂ ਜਿਹੀਆਂ, ਇੱਕ ਇੱਕ ਗੋਲੀ ਪੂਰਾ ਦੇਖ ਦੇਖ ਕੇ ਖਾਂਦੀ ਪਈ ਆ ਉਹਨਾਂ ਨੂੰ। ਅੱਜ ਵੋਟਾਂ ਵੋਟਾਂ ਪਾਉਣ ਵੀ ਜਾਣਾ ਆਪਾਂ।
ਨਹਾਉਣ ਲੱਗੀ ਨਿਆਣਿਆਂ ਨੂੰ।
ਨਲਾ ਦੋ, ਨਲਾ ਦੋ, ਨਲਾ ਦੋ।
ਹਾਏ ਨਹੀਂ, ਜਾਣਾ ਮਾਤਾ, ਚੱਲ ਜਾ।
ਚਲੋ ਜੀ, ਆਪਣੀ ਹੁਣ ਵੋਟ ਪਾਉਣ ਦੀ ਤਿਆਰੀ ਹੋ ਰਹੀ ਹੈ ਜੀ। ਵੋਟ ਪਾਉਣ ਜਾਣਾ ਅੱਜ ਆਪਾਂ, ਤੇ ਬਾਅਦ ਤੇ ਆਪਾਂ ਸ਼ੂਜ਼ ਪਾਉਣ ਲੱਗੇ ਆ, ਠੀਕ ਆ। ਤੇ ਜੈਬੂ ਦਾ ਵੀ ਬੂਟ ਪਾਉਣ ਲੱਗੇ। ਜੈਬੂ ਆ ਜਾ, ਬੂਟ ਪਵਾ ਲੈ ਪੁੱਤ, ਆ ਜਾਓ, ਆ ਜਾਓ, ਆ ਜਾਓ, ਇੱਥੇ ਬੈਠੋ, ਬੂਟ ਪਾਓ, ਆ ਜਾਓ, ਬੈਠੋ ਬੈਠੋ ਬੈਠੋ। ਓਕੇ ਕਹਿੰਦੀ, ਓਕੇ। ਉਹ ਚੱਲੀ, ਬਾਏ ਬਾਏ ਜਾਓ, ਬਾਏ ਬਾਏ। ਦੌੜ ਗਈ ਤੇ ਕਾਹਲੀ ਦੇ ਕਿੰਨੀ ਪਈ ਸੋਹਣਾ ਇਹਨੂੰ, ਕਾਹਲੀ ਪਈ ਜਿੱਦਾਂ ਇਹਨੇ ਜਾ ਕੇ ਪਹਿਲੇ ਨੰਬਰ ਤੇ ਵੋਟ ਪਾਉਣੀ ਹੁੰਦੀ ਨੀ ਗੀ ਇਹਨੇ, ਜਿੱਦਾਂ ਇਹਨੇ ਜਾ ਕੇ ਸੱਚੀ ਵੋਟ ਨਹੀਂ ਪਾਉਣੀ ਹੁੰਦੀ। ਤਿਆਰ ਤਾਂ ਹੋ ਕੇ ਏਦਾਂ ਦੌੜੀ ਹੈ ਤਾਂ ਵੋਟ ਪਾਉਣੀ ਹੁੰਦੀ ਸੱਚੀ ਜਾ ਕੇ।
ਕੱਪੜੇ ਨਾ
ਹਾਏ ਫਿਰ ਹੁਣ ਵਿਚਾਰੀ ਮੇਰੀ ਬਿਮਾਰ ਹੋਈ ਹੈ, ਹਾਲਤ ਦੇਖੋ ਮੇਰੇ ਪੁੱਤ ਦੀ ਕੀ ਹੋਈ ਹੈ। ਸੱਚੀ ਇਹਦਾ ਕਾਕਾ ਜਦੋਂ ਬਿਮਾਰ ਹੁੰਦਾ ਨਾ, ਹੁਣ ਜਿੱਦਾਂ ਮੈਂ ਇਹਦੇ ਨਾਲ ਪੂਰੀ ਹੈਲਪ ਕਰਾਉਣ ਲੱਗ ਗਿਆ, ਸਾਰਾ ਕੰਮ ਕਰਾਉਣ ਲੱਗ ਗਿਆ ਹਨਾ, ਠੀਕ ਆ।
ਨਹਾਉਣ ਲੱਗੀ ਆ। ਮਸੇ ਥੱਕ
ਤੇ ਇੱਕ ਦੋ ਦਿਨ ਹੋ ਗਏ ਮੈਂ ਥੋੜੀ ਜਿਹੀ ਮਤਲਬ ਫ੍ਰੀ ਜਿਹੀ ਰਹੀ ਹੈ ਨਾ, ਇਹਨੂੰ ਕਹਿੰਦੀ ਮੈਨੂੰ ਮੇਰਾ ਦਿਮਾਗ ਖਰਾਬ ਹੋ ਜਾਂਦਾ, ਮੈਨੂੰ ਕੰਮ ਨਹੀਂ ਹੁੰਦਾ ਕਹਿੰਦੀ ਕੋਈ ਵੀ।
ਚੱਲ ਜਾ ਤੂੰ ਕਰ ਲਾ।
ਸਾਰਾ ਕੁਝ ਮੈਂ ਸਾਂਭਣ ਲੱਗ ਗਿਆ ਨਾ ਕੰਮ ਇਹਨਾਂ ਦਾ ਸਾਰਾ ਹੀ।
ਉਹਨੂੰ ਕੀ ਲਾਇਆ ਵਿਚਾਰੀ ਨੂੰ ਇੰਸਟਾਗ੍ਰਾਮ ਦਾ ਉਹ ਕਿੱਦਾਂ ਰੀਲਾਂ ਚੱਲਣੀਆਂ
ਹੂੰ ਨਾ ਨਾ ਪਤਾ ਨਹੀਂ ਕੀ ਤੱਕ ਦੇਖੀ ਬੈਠੀ ਹੋਈ ਹੈ
ਹੋਈ ਚੱਲੀ ਆ ਅੰਗਰੇਜ਼ੀ ਚ। ਹਾਏ, ਜੈਵਿਕਾ ਦੀ ਵੀ ਨਾਈ ਨਹੀਂ ਹੋ ਗਈ ਤੇ ਇਬਾਦਤ ਦੀ ਵੀ ਨਾਈ ਨਹੀਂ ਹੋ ਗਈ।
ਵਿਚਾਰੀ, ਜੋ ਮੂਹਰੇ ਆ ਜਾਂਦਾ ਦੇਖਣ ਲੱਗ ਜਾਂਦੀ ਹੈ, ਹੁਣ ਕੀ ਕਰੀਏ।
ਚਲ ਮੈਂ ਕਿਹਾ ਇਹਦੀ ਵੀ ਨਾਈ ਨਹੀਂ ਕਰਾਈ, ਉਹਦੀ ਵੀ ਨਾਈ ਨਹੀਂ ਕਰਾਈ, ਕਿਉਂਕਿ ਆਪਾਂ ਕੱਲ ਨੂੰ ਫੇਰ ਜਾਣਾ ਆ ਭੋਗਪੁਰ।
ਹੂੰ ਕੱਲ੍ਹ ਨੂੰ ਫੇਰ ਜਾਣਾ ਆਪਾਂ, ਸਾਈਨ ਕਰਾਉਣੇ ਆ ਆਪਣੇ ਸਰਪੰਚ ਸਾਹਿਬ ਤੋਂ।
ਕਰਵਾ ਲਓ ਉਹਨਾਂ ਨੇ ਅੱਜ। ਹੁਣ ਤੁਸੀਂ ਇੱਦਾਂ ਕਰੋ, ਜਲਦੀ ਜਲਦੀ ਮੂੰਹ ਹੱਥ ਧੋਵੋ, ਕੱਪੜੇ ਪਾ ਲਓ ਚੱਜ ਦੇ, ਪਜਾਮਾ ਚੇਂਜ ਕਰ ਲਓ ਉੱਥੋਂ ਆਪਣਾ।
ਹੂੰ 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 ਪਜਾਮਾ ਚੇਂਜ ਕਰਨਾ ਬਸ।
ਹਾਂ, ਕਰਿਓ, ਗੰਦਾ ਬਹੁਤ ਆ।
ਹੂੰ
ਤੇ ਉਹਨਾਂ ਟਾਈਮ ਮੈਂ ਵੀ ਸੂਟ ਪਾ ਲਵਾਂ, ਚੰਗਾ ਨਹੀਂ ਲੱਗਦਾ ਹੈਗਾ।
ਡਨ ਜੀ ਡਨ। ਹੋਰ ਦੱਸੋ।
ਕਮਰੇ 'ਚ ਵੈਸੇ ਝਾੜੂ ਰਹਿ ਗਿਆ, ਮੈਂ ਆ ਕੇ ਮਾਰ ਦੂੰਗੀ।
ਵੋਟ ਪਾਉਣ ਜਾ ਰਹੇ ਆ ਜੀ ਆਪਾਂ ਅੱਜ ਵੋਟ ਪਾਉਣ।
ਹਾਂ, ਦੇਖੋ ਮੇਰਾ ਵੋਟ ਵਾਲਾ ਨਹੀਂ ਹੈਗਾ
ਆ ਸਾਡੇ ਛੋਟੇ ਸਰਪੰਚ ਸਾਹਿਬ ਤਾਂ ਸੌਂ ਹੀ ਗਏ ਆ। ਹੂੰ ਜਿਨ੍ਹਾਂ ਦੇ ਹੁੰਦੇ ਸੀ ਵੋਟ ਪਾ ਕੇ ਆਉਣੀ ਜਾ ਕੇ। ਮੇਰੇ ਉੱਤੇ ਆਈ ਤੇ ਆਪਣਾ ਫੋਨ ਫਾਨ ਦੇਖ ਕੇ ਨਾ ਆਰਾਮ ਨਾਲ ਆਈ। ਮੈਂ ਲੰਮਾ ਪਿਆ ਸੀਗਾ ਹਨਾ ਇਹਨੂੰ ਲੈ ਕੇ, ਤੇ ਪਹਿਲਾਂ ਮੇਰੇ ਸਾਈਡ ਤੇ ਜਾ ਕੇ ਦੇਖਣ ਲੱਗ ਗਈ ਆਪਣੇ ਆਪ ਜਾ ਕੇ ਨਾ ਆਪਣਾ ਫੋਨ, ਤੇ ਫਿਰ ਆਈ ਮੇਰੇ ਉੱਤੇ ਆ ਕੇ ਡਿੱਗ ਗਈ। ਇੱਥੇ ਮੇਰੇ ਮੋਢੇ ਸਿਰ ਰੱਖਿਆ, ਸੌਂ ਗਈ ਆ ਕੇ। ਮੇਰਾ ਕਾਕਾ
ਇੱਥੇ ਬਾਲਾਂ 'ਚ।
ਦੇਖ ਲਓ, ਵੋਟ ਪਾਉਣ ਜਾਣਾ ਤੇ ਸਾਡੀ ਘਰ ਵਾਲੀ ਦੇ ਇੰਨੇ ਛੰਗਣ ਮੰਗਣ ਆ ਨਾ, ਇਹ ਛੰਗਣ ਮੰਗਣ ਨਹੀਂ ਮੁੱਕਦੇ ਪਏ।
ਹਾਏ ਰੱਬਾ, ਸਿਰ ਬੋਲਾ, ਮੈਂ ਤਾਂ ਗੁੰਝਲਾਂ ਵੀ ਨਹੀਂ ਕੱਢੀਆਂ ਆਪਣੀਆਂ।
ਮਜ਼ਾਕ ਕਰਦਾ ਪੁੱਤ, ਮਜ਼ਾਕ ਕਰਦਾ।
ਕਿੰਨੇ ਜਣੇ ਹੁਣ ਦਿੱਤੇ?
ਸਾਰਾ ਪਿੰਡ ਆਇਆ ਹੁਣ ਉੱਥੇ, ਕਿੰਨੇ ਜਾਣੇ ਕੀ।
ਹਾਏ, ਮੇਰੇ ਬਾਲ ਨਹਾ ਕੇ ਹਟੀ ਸੀ।
ਮੈਂ ਸਹੀ ਕਰ ਦਵਾਂ ਉਹਨਾਂ ਉਹਨਾਂ ਆਪਣੇ ਦੂਜੇ ਕੰਘੇ ਨਾਲ ਕਰ ਦਿੰਦਾ, ਲਿਆਓ
ਹਾਏ ਨਾ, ਨਹੀਂ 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 ਕਰਦੇ ਯਾਰ, ਉੱਥੇ ਪਿਆ, ਛੇਤੀ ਕਰੀ ਨਾ।
ਲਿਆਓ ਕਰਾਂ। ਚਲੋ ਜੀ, ਵੋਟ ਆਪਾਂ ਪਾ ਜਾਂਦੀ, ਆਪਣਾ ਕੀ ਕਹਿੰਦੇ ਹੁੰਦੇ ਆ, ਅਧਿਕਾਰ ਪੂਰਾ ਕਰਿਆ ਜਾਂਦਾ।
ਹਾਏ,
ਇਹ ਤੇ ਇੱਧਰ ਲੱਗੀ ਮੇਰੇ।
ਇਬਾਦਤ ਵੀ ਪਾ ਕੇ ਆਈ ਸਾਡੇ ਨਾਲ।
ਸੋਨਾ ਨੂੰ ਮੈਂ ਦੱਸਤਾ ਸੀ, ਮੈਂ ਕਿਹਾ ਫੈਨਾ ਇੱਦਾਂ ਪਾਉਣੀ, ਇੱਦਾਂ ਪਾਉਣੀ ਵੋਟ।
ਹੂੰ ਮੈਨੂੰ ਭੁੱਲ ਗਿਆ ਸੀ ਯਾਦ, ਕਿੰਨੇ ਟਾਈਮ ਬਾਅਦ ਤਾਂ ਵੋਟ ਪਾਈ
ਹਾਂ, ਇੱਕ ਪਰਚੀ ਤੇ ਨਹੀਂ, ਦੋ ਪਰਚੀਆਂ ਤੇ ਸੀਗਾ ਹੁਣ, ਅੱਗੇ ਇੱਕ ਤੇ ਸੀਗਾ।
ਹਨਾ। ਪਹਿਲਾਂ ਇੱਕ ਤੇ ਸੀ, ਵਧੀਆ ਸੀ, ਪਰ ਜੋ ਵੀ ਸੀ ਵੋਟ ਵਧੀਆ ਨਿਕਲ ਗਈ।
ਹਾਂ ਹੁਣ
ਹੁਣ ਰਿਜ਼ਲਟ ਆਊਗਾ ਸ਼ਾਮਾਂ ਨੂੰ, ਵੇਟ ਐਂਡ ਵਾਚ।
ਹਾਂ ਹਾਂ ਸ਼ਾਮਾਂ ਨੂੰ ਰਿਜ਼ਲਟ ਆ ਜਾਣਾ।
ਤੇ ਇੱਥੇ ਪਟਾਕਾ ਪਟੂਕਾ ਵੀ ਚੱਲਦੇ ਹੁੰਦੇ, ਢੋਲ ਢੋਲ ਵੀ ਵੱਜਦੇ ਹੁੰਦੇ।
ਹੋਰ ਕੀ, ਅੱਗੇ ਵੀ ਆਪਾਂ ਜਿਹਨੂੰ ਵੋਟ ਪਾਈ ਸੀ ਉਹੀ ਜਿੱਤਿਆ ਸੀਗਾ, ਤੇ ਹੁਣ ਦੇਖੋ ਹਨਾ।
ਹੁਣ ਦੇਖੋ, ਚਲੋ ਪਾ ਜਾਂਦੀ ਆ।
ਤੇ ਇਹਨੂੰ ਚੀਜ਼ਾਂ ਮਿਲੀਆਂ ਸਾਡੀ ਛੋਟੀ ਕੁੜੀ ਨੂੰ, ਤੇ ਭਾਜੀ ਸਾਨੂੰ ਜਾਣਦੇ ਸੀਗੇ ਹਨਾ, ਕਿੰਨਾ ਵਧੀਆ ਲੱਗਿਆ।
ਇੱਕ ਚਾਕਲੇਟ ਮਿਲੀ। ਆਹੋ, ਕਿੰਨਾ ਵਧੀਆ ਲੱਗਾ ਨਾ। ਹੂੰ
ਜਿਹੜੇ ਮਤਲਬ ਡਿਊਟੀ ਲੱਗੀ ਹੋਈ ਸੀ ਨਾ, ਮੇਰੇ ਖਿਆਲ ਨਾਲ ਇੰਸਪੈਕਟਰ ਸੀਗੇ ਉਹ, ਉਹਨਾਂ ਦੀ ਡਿਊਟੀ ਲੱਗੀ ਹੋਈ।
ਹਾਂ, ਵਧੀਆ।
ਭਾਈ ਦੇ ਡੱਬ ਨੂੰ ਅਸਲਾ ਲੱਗਾ ਸੀ ਇੱਥੇ।
ਡਬਲ ਮਸਲਾ।
ਆਹੋ, ਉਹਨਾਂ ਦਾ ਮਤਲਬ ਕਿ ਜਿਹੜਾ ਗੌਰਮੈਂਟ ਵੱਲੋਂ ਮਿਲਿਆ ਹੁੰਦਾ ਆਪਣਾ ਪਿਸਤਲ ਸੀਗਾ ਉਹਨਾਂ ਦੇ ਕੋਲ। ਚਲਿਏ।
ਚਲੋ, ਉਹ ਵਿਚਾਰੀ ਹੈ ਨਾ, ਉਹਦੇ ਪਿੱਛੇ ਪਿੱਛੇ ਘੁੰਮਦੀ ਪਈ ਆ ਤੇ ਉਹ ਲੈਂਦੀ ਪਈ ਆ ਝੂਟੇ। ਜੈਵੂ, ਇਹ ਜੈਵੂ, ਉਹਨੂੰ ਵੀ ਤੇਰੇ ਸਾਈਕਲ ਹੀ ਹੈ, ਤੇਰੇ ਸਾਈਕਲ ਹੀ। ਹਾਏ ਨੀ ਜੈਵੂ, ਉਹਨੂੰ ਬਿਠਾਤਾ, ਤੂੰ ਛੋਟੀ ਥੋੜੀ ਆ, ਉਹ ਛੋਟਾ ਕਾਕਾ ਆ। ਹੈ ਜੈਵੂ? ਜੈਵੂ ਹਟਦੀ ਨੀ। ਮੈਂ ਹੁਣ ਜਾ ਕੇ ਥੋੜੀ ਥੋੜੀ ਠੀਕ ਹੋਈ ਆ, ਥੋੜੀ ਥੋੜੀ। ਮੈਂ ਸਵੇਰ ਦਾ ਸਿਰਫ ਬਨਾਨਾ ਤੇ ਦਹੀਂ ਖਾਦਾ ਹੋਇਆ। ਹੁਣ ਆਪਾਂ ਚੱਲੇ ਘਰ ਨੂੰ, ਮੈਂ ਕਿਹਾ ਖੇਲ ਲੈਣ ਨਿਆਣੇ। ਤੇ ਇੱਧਰ ਸਾਡੇ ਨਿੰਬੂ ਦਾ ਹੁੰਦਾ ਪਿਆ ਕੰਮ ਖਲਾਸ। ਹਾਂਜੀ, ਨਿੰਬੂ ਚਾਹੀਦੇ ਹੋਊਗੇ ਤਾਂ ਦੱਸਿਓ। ਛੁੱਟੀ ਜ਼ਿਆਦਾ ਅੱਜ ਕੱਚੇ।
ਹੈਂ, ਆਂਡੇ ਨਹੀਂ, ਬੱਚੇ ਦੇ ਨੀ ਆਂਡਿਆਂ ਚ ਅੰਡੇ ਆਂਡਿਆਂ ਚ ਨਿਕਲ ਗਏ ਸੀ ਜਿੱਦਣ ਮੈਂ ਉੱਥੋਂ ਨਹੀਂ ਆਈ ਸਲਵਾੜੀਓਂ।
ਆਂਡੇ ਹੈ ਕਿੱਥੇ? ਦੇਖਾਂ ਇੱਕ ਵਾਰੀ ਇਹਨਾਂ ਦੇ।
ਵਿੱਚੋਂ ਨਾ ਦੇਖੀ, ਇਹਨਾਂ ਨੂੰ ਹੱਥ ਨਹੀਂ ਲਾਈਦਾ।
ਹੱਥ ਨੀ ਲਾਈਦਾ
ਨਹੀਂ ਨਹੀਂ, ਇਹਦੇ ਨਾਲ ਖਰਾਬ ਹੋ ਜਾਂਦੇ ਆ। ਇਹ ਤਾਂ ਆਂਡੇ ਨੂੰ ਵੀ ਨਹੀਂ ਹੱਥ ਲਾਈਦਾ।
ਹੈ।
ਬਾਹਰ ਚੱਲੀ ਮੈਂ ਤੇ
ਹੈ ਨਹੀਂ, ਉਹ ਉੱਦਾਂ ਹੀ ਬਣਿਆ ਆ।
ਦੁੱਧ ਬਾਰੇ ਕਹਿੰਦੀ ਸੀ ਦੁੱਧ।
ਜੈਬੂ ਚਲੀਏ ਘਰ ਨੂੰ ਹੁਣ? ਚਲੋ ਘਰ ਨੂੰ ਚੱਲੀਏ, ਤੁਰੋ ਚਲੋ। ਕੁਛ ਬਣਾਈਏ, ਪੀਏ, ਖਾਈਏ। ਹਾਏ, ਕੰਡੇ ਕਿੰਨੇ ਆ ਨਿੰਬੂ ਨੂੰ।
ਹੋਰ ਬਹੁਤ ਜ਼ਿਆਦੇ ਆ।
ਹਾਂ ਹਾਂ
ਮੈਂ ਅੜੀ ਆ ਦੇ ਇਹਦੇ ਕਰਕੇ ਛੰਗ ਆ ਆ ਮੈਂ ਕਿਹਾ ਇੱਥੇ ਸਫਾਈ ਵੀ ਲੱਗੂਗੀ, ਬਹੁਤ ਖਲਾਰਾ ਹੁੰਦਾ ਸੀ।
ਨਿੰਬੂ ਹੈਗਾ ਭਾਰਾ ਬਹੁਤ ਸੀ।
ਹਮ ਇਹ ਹੁਣ ਸੋਹਣਾ ਤਾਂ ਲੱਗਦਾ।
ਹੁਣ ਤਾਂ ਸੋਹਣਾ ਲੱਗਦਾ।
ਇਹ ਪਤਾ ਕੀ, ਕੰਧ ਕੰਧ 'ਚ ਫਸੀਆਂ ਸੀ ਇਹਦੀਆਂ ਟਾਹਣੀਆਂ।
ਇਹ ਬਾਅਦ ਚਲੋ ਚੱਲੀਏ ਹੁਣ, ਆਜੋ, ਸਿਰ ਬਹੁਤ ਦੁਖਦਾ ਮੇਰਾ ਵੀ।
ਮੇਰੇ ਵੀ ਜੈ ਸੁੱਤਾ, ਮੈਂ ਸੁੱਤੇ ਸੁੱਤੇ ਕੰਮ ਕਰਾਂ।
ਚਲੋ ਚੱਲ ਬਾਤ ਆ ਜਾ, ਚਲੋ ਚਲੋ। ਕੀ ਕਰਦੀ ਫਿਰਦੀ ਬਾਤ।
ਸ਼ਕਤੀ ਸ਼ਕਤੀ ਸ਼ਕਤੀਮਾਨ
ਇਹਨੂੰ ਕੁਛ ਹੋਰ ਵੀ ਚੱਕਿਆ ਸੀ
ਹੈ।
ਕਿੱਥੋਂ ਲੱਗ ਗਿਆ ਕੱਪੜੇ
ਚਲ ਕੋਈ ਨੀ,
ਨਿਆਣਿਆਂ ਦੇ। ਮੈਨੂੰ ਲੱਗਦਾ ਕੱਲ ਫੇਰ ਸੁੱਕਣੇ ਪਾਊਗੀ।
ਚੱਲ ਫਿਰ ਕੀ ਹੋ ਗਿਆ।
ਫੇਰ ਕੀ ਹੋ ਗਿਆ? ਚੱਲ ਉਹ ਚੱਲ, ਫੇਰ ਕੀ ਹੋਇਆ?
ਹੁਣ ਆਪਾਂ ਚੱਲੇ ਆਂ ਸ਼ਾਮ ਚਾਚੀ ਨੂੰ।
ਨਿਆਣਿਆਂ ਤੋਂ ਹਮ, ਨਿਆਣਿਆਂ ਤੋਂ ਜਿੰਨੇ ਮਰਜ਼ੀ ਕੱਪੜੇ ਹੋਣ, ਥੋੜੇ ਹੀ ਆ। ਅੱਜ ਦਿਨ ਜਾਣਾ ਬਸ ਇਸ ਟਾਈਮ ਰਾਤ ਨੂੰ।
ਸਹੀ ਗੱਲ ਆ। ਹਾਏ ਜੀ, ਉਹ ਬਹੁਤ ਸਿਆਣੀ ਹੁੰਦੀ ਜਾ ਰਹੀ ਦਿਨੋਂ ਦਿਨ, ਬਹੁਤ ਜ਼ਿਆਦਾ ਸਿਆਣੀ ਹੁੰਦੀ ਜਾ ਰਹੀ ਆ।
ਜਬ ਸਿਆਣੀ ਆ।
ਹੈਂ, ਟੋਕਰੀ ਚੋਂ ਆਪ ਹੀ ਲੱਭਣ ਲੱਗੀ ਕੱਪੜੇ ਆਪਣੇ ਅੱਜ।
ਅੱਜ
ਹੂੰ
ਸਿਆਣੀ ਹੋ ਗਈ ਆ, ਪੁੱਤ ਜ਼ਿਆਦਾ ਸਿਆਣਾ ਹੋ ਗਿਆ।
ਡੇ ਬਾਏ ਡੇ ਇੰਨਾ ਸਿਆਣਾ ਹੁੰਦਾ ਜਾ ਰਿਹਾ, ਮੈਂ ਕੱਕਾ ਛੱਡ ਦੋ ਗੱਲਾਂ। ਇਹਦੇ ਗੱਲਾਂ ਤੇ ਇੰਨਾ ਹਾਸਾ ਆਉਂਦਾ, ਮੈਨੂੰ ਪਿਆਰ ਆਉਂਦਾ, ਕਿਊਟ ਇੰਨੀ ਲੱਗਦੀ ਆ।
ਛੋਟੇ ਪੈਸੇ ਬੁੱਧੀ।
ਹੂੰ। ਬੁੱਧੀ
ਮੰਮਾ, ਮੈਂ ਕਿਹਾ ਹਾਂ। ਮੰਮਾ, ਮੈਂ ਕਿਹਾ ਹਾਂ।
ਬੁੱਧੀ।
ਬੁੱਧੀ। ਹਾਏ, ਉਹਦੇ ਜਦੋਂ ਵਿਆਹ ਸੀ ਨਾ, ਥੱਲੇ ਸੀ ਮੈਂ ਪੈਸੇ ਚੁਗਣ ਲੱਗੀ ਹੋਈ ਸੀ।
ਹੂੰ
ਬਹੁਤ ਹਾਸਾ ਆਇਆ ਉਹਨੂੰ ਦੇਖ ਕੇ, ਆਪਣਾ ਬਚਪਨ ਯਾਦ ਆ ਗਿਆ।
ਆਪਣਾ ਬਚਪਨ ਯਾਦ ਆ ਗਿਆ।
ਫੇਰ ਕਰੀ ਚੱਲੇ ਮੰਮੀ ਪਾਪਾ ਕਹਿੰਦੀ ਪੈਸੇ ਬੇਤ ਛੋਟੇ ਪੈਸੇ, ਕਹਿੰਦੀ ਮੈਂ ਤਾਂ ਛੋਟੇ ਪੈਸੇ ਵੀ ਆ, ਵੱਡੇ ਹੈ ਨਹੀਂ, ਕਹਿੰਦੀ ਮੇਰੇ ਛੋਟੇ ਆ। ਕਿੱਥੇ ਕਿੱਥੇ ਕੱਪੜੇ ਆ ਜਰਾਬਾਂ ਸੀ, ਪਤਾ ਨਹੀਂ ਸੁੱਕੀਆਂ ਕਿ ਨਹੀਂ, ਨਹੀਂ ਗਿੱਲੀਆਂ ਹੀ ਆ ਕੱਪੜੇ ਕੱਲ੍ਹ ਪਾਉਂਗੇ ਜਮੇ ਗਿੱਲੀਆਂ ਹੋਰ ਹੋ ਗਈਆਂ।
ਜਮਾ ਗਿੱਲੀਆਂ। ਚਲ ਕੋਈ ਨੀ।
ਆ ਲਾਣੀ ਇੱਧਰ ਗਿੱਲੀਆਂ। ਹਾਏ, ਕਿੰਨੇ ਕੱਪੜੇ ਹੋ ਗਏ।
ਮੈਂ ਸਿਆਲਾਂ ਦੇ ਦਿਨ ਹੁਣ ਇੰਨੀ ਛੇਤੀ ਨਹੀਂ ਸੁੱਕਦੇ ਤੇ ਕੀ ਕਰੀਏ।
ਨਹੀਂ ਯਾਰ, ਮੈਂ ਲਪਾਏ ਬੋਲੇ ਸੀ ਅੱਜ, ਮੇਰੀ ਗੱਲ ਸੁਣ।
ਮਹਿੰਦੀ ਦਾ ਰੰਗ ਗੂੜਾ ਹੋ ਗਿਆ। ਜਿੱਦਾਂ ਮਹਿੰਦੀ ਦਾ ਰੰਗ ਗੂੜਾ ਹੋ ਜਾਂਦਾ ਨਾ, ਏਦਾਂ ਜਿਹਨਾਂ ਦੀ ਵੋਟ ਦਾ ਰੰਗ ਗੂੜਾ ਹੋਇਆ ਹੁੰਦਾ, ਉੱਥੋਂ ਪਤਾ ਲੱਗ ਸੱਚੇ ਦਿਲੋਂ ਵੋਟ ਪਾਈ ਆ।
ਜਰਾਬਾਂ ਚੱਕ ਲਾਂ। ਉਹਨਾਂ ਕਹਿੰਦੀ ਮੀਂਹ ਤਾਂ ਨਹੀਂ ਆਊਗਾ।
ਵੀ ਮੈਂ ਕੱਪੜੇ ਚੱਕਣੇ ਨਾ, ਕੱਪੜੇ ਸੁੱਕੇ ਤਾਂ ਹੈ ਨਹੀਂ ਉਹ। ਇੱਕ ਇੱਕ ਸੂਟ ਚਾਹੂ ਉਹਨਾਂ ਦਾ, ਪਤਾ ਨਹੀਂ ਉਹਦਾ ਆ ਕੇ ਚੁੱਕਦੀ ਨਹੀਂ ਤਾਂ ਪਤਾ ਨਹੀਂ ਹੁੰਦਾ ਕੁਛ ਵੀ।
ਮੀਂਹ ਨਹੀਂ ਆਉਣਾ।
ਮੀਂਹ ਆ ਗਿਆ, ਸਾਰੀ ਮਿਹਨਤ ਤੇ ਪਾਣੀ ਫਿਰ ਜਾਣਾ।
ਚੱਲ ਦੇਖ ਲੈਂਦੇ ਆ, ਚੱਕ ਲੈਂਦੇ, ਚੱਕ ਲੈਂਦੇ ਆ ਕੇ ਚੱਕ ਲੈਂਦੇ ਆ।
ਕੱਪੜੇ ਕਿੰਨੇ ਹੋਏ ਆ।
ਮੈਂ ਕਿਹਾ ਚੱਕ ਲੈਂਦੇ ਜੀ ਆ ਕੇ, ਹੋਰ ਦੱਸੋ।
ਆ ਕੇ ਚੱਕਦੇ ਆ, ਦੇਖਦੀ ਆ।
ਹੁਣ ਮੂਜ਼ਲੀ ਮੈਂ ਨਹੀਂ ਲੈ ਕੇ ਆਂਦੇ, ਬਹੁਤ ਸਵਾਦ ਆ, ਬਹੁਤ ਜ਼ਿਆਦਾ।
ਟੇਸਟੀ ਆ। ਜੈਵੋ ਤੇ ਬਾਅਦ ਦਾ ਇੱਕ ਇੱਕ ਸੂਟ ਕੱਢ ਲੈਂਦੀ ਆ, ਕਿਉਂ ਕੱਲ੍ਹ ਨੂੰ ਜਾਣਾ ਵੀ ਆ ਭੋਗਪੁਰ ਨੂੰ।
ਹੂੰ ਹੂੰ
ਭੋਗਪੁਰ ਨੂੰ ਭੋਗਪੁਰ ਦਾ ਬਾਜ਼ਾਰ ਵਧੀਆ ਹੁੰਦਾ ਨਾ ਸਿੰਮੂ।
ਸੱਚ ਹਾਂ, ਆਪਾਂ ਸਾਈਨ ਤਾਂ ਕਰਾਏ ਨਹੀਂ।
ਹਾਂ ਫਿਰ
ਆਪਣੀ ਫੋਟੋ ਦਿਖਾਓ
ਕਿਹਦੀ ਫੋਟੋ ਦਿਖਾਵਾਂ ਆਪਣੀ?
ਜਿਹੜੀ ਪਾਸਪੋਰਟ ਸਾਈਜ਼ ਲੈ ਕੇ ਆਏ।
ਕਾਹਤੇ?
ਹਮ, ਕੁਛ ਦੇਖਣਾ ਨਾ ਦਿਖਾਓ।
ਤੁਹਾਡੇ ਕੋਲ ਹੀ ਆ ਬਸ।
ਚਾਚਾ ਮੇਰੇ ਕੋਲ ਹੀ, ਮੈਂ ਦੇਖਦਾ ਫੋਟੋ।
ਦੇਖਿਓ, ਕਰ ਲਓ ਕੰਮ ਉਹ ਪਹਿਲਾਂ। ਸਿੰਮੂ ਬਣਾਉਣ ਲੱਗੀ ਹੋ ਨਾ
ਮੂਜ਼ਲੀ ਤੁਹਾਨੂੰ ਪਤਾ ਕੀ ਕਹਿੰਦੇ ਹੁੰਦੇ ਨੇ?
ਮੂਜ਼ਲੀ।
ਮੁਏਜ਼ਲੀ।
ਮੈਂ ਇਦਾਂ ਨਹੀਂ ਕਹਿੰਦੀ, ਮੈਂ ਮਿਊਜ਼ਲੀ ਬਹੁਤ ਜਾਣ ਕੇ ਬੇਇੱਜ਼ਤੀ ਨਹੀਂ ਕਰਨੀ ਉਹਨੇ ਮੇਰੀ।
ਤੁਸੀਂ ਮੁਏਜ਼ਲੀ ਕਹਿੰਦੇ ਹੋ ਉਹਨੂੰ। ਇਹ ਦੇਖੋ, ਇੰਨਾ ਕੁ ਦੁੱਧ ਲੈ ਕੇ ਨਾ ਚਾਰ ਪੰਜ ਚਮਚੇ ਪਾਉਣੇ ਇਹ 'ਚ।
ਹਾਂ, ਖੰਡ ਤੇ ਸ਼ੱਕਰ ਨਹੀਂ ਪਾਉਣੀ?
ਕੁਝ ਨਹੀਂ ਪਾਉਣਾ, ਉਹਦੇ ਬਹੁਤ ਟੇਸਟੀ ਆ।
ਅੱਛਾ ਪੁੱਤ ਜੈਮਸ ਆ, ਹੁਣੇ ਹੀ ਖਾ ਲਿਆ ਕਰੋ ਸਿੰਮੂ ਸਾਰੀਆਂ ਚੀਜ਼ਾਂ ਦੇ ਪੁੱਤ ਸਾਹਮਣੇ ਕਦ ਰੱਖ ਲੈਂਦੇ ਤੁਸੀਂ?
ਹੂੰ
ਸਕੂਲ ਚ ਪਾਇਆ ਕਰਨੀ ਜਾਵੋ ਤੈਨੂੰ।
ਚਲੋ ਹੁਣ ਘੋਲਣਾ ਇਹ 'ਚ ਆਪਣੇ ਆਪ ਹੀ।
ਠੀਕ ਆ, ਬਾਕੀ ਰੱਖ ਲਿਓ।
ਮੈਂ ਵਿੱਚ ਠੀਕ ਹੈ ਦੁਕੀ ਮੰਮੀ।
ਦਿੰਦੇ ਦਿੰਦੇ ਪੁੱਤ ਦਿੰਦੇ। ਟੇਸਟ ਕਰਾ ਕੇ ਦੇਖੋ ਤਾਂ।
ਰੁਕ ਜਾ, ਰੁਕ ਜਾ, ਜੇ ਘੋਲਣਾ
ਹਾਂ ਸਿੰਮੂ ਪਹਿਲਾਂ ਸਮਾਨ ਚੱਕੋ ਪੁੱਤ, ਤੁਹਾਨੂੰ ਨਹੀਂ ਪਤਾ ਤੁਸੀਂ ਨਿਆਣਿਆਂ ਦੇ ਕੋਲ ਆ ਕੇ ਸਾਰਾ ਸਮਾਨ ਰੱਖ ਦਿੰਦੇ ਆ।
ਪੰਜ ਸੱਤ ਮਿੰਟ ਲੱਗਣੇ। ਚੱਕਣ ਲੱਗਾ ਉਹ, ਚੱਕਣ ਲੱਗਾ। ਹਾਂ, ਕੀ ਬਾਤ ਹੈ, ਸਿਰਾ ਲਾਇਆ ਪਿਆ ਤੁਸੀਂ।
ਅੱਜ ਆਪਾਂ ਬਣਾਈ ਹੈ ਜੀ ਮੈਗੀ ਤੇ ਨਾਲ ਹੈਗਾ ਆ ਜੀ ਆਂਡੇ।
ਬਹੁਤ ਸੋਹਣੀ ਬਾਬੇ, ਬਹੁਤ ਸੋਹਣੀ ਬਣਾਈ ਆ। ਆਂਡੇ ਮੇਰੇ ਫੇਵਰੇਟ ਆ।
ਤੇ ਇਹ ਕੱਲ ਬਣਾ ਕੇ Sam ਨੂੰ ਦਿੱਤੇ ਸੀ, ਅੱਜ ਕਹਿੰਦੇ ਫੇਰ ਮੈਨੂੰ ਆਹੀ ਬਣਾ ਕੇ ਦਿਓ। ਤੇ ਸਾਡਾ ਇਬਾਦਤ ਕਾਕਾ ਤੇ ਕਾਕਾ ਸਾਡਾ ਸ਼ਰਾਰਤਾਂ ਕਰਦਾ ਹੋਇਆ ਜੀ, ਕਰਦਾ ਹੋਇਆ ਕਰਦਾ ਹੋਇਆ। ਤੇ ਅੱਗੇ ਨਾਲੋਂ ਅੱਗੇ ਨਾਲੋਂ ਨਾਲੋਂ ਮੇਰੀ ਜੋ ਤਬੀਅਤ ਹੈ ਉਹ ਠੀਕ ਹੈ ਜੀ। ਮੈਂ ਵੀ ਸੂਟ ਪਾ ਕੇ ਗਈ ਸੀ, ਸੂਟ ਲਾਵਾਂ, ਜਰਾਬਾਂ ਪਾਈਆਂ ਆ ਤੇ ਕੋਟੀ ਪਾਵਾਂ ਮੋਟੀ। ਤੇ ਕੱਲ੍ਹ ਨੂੰ ਆਪਾਂ ਨੂੰ ਫੇਰ ਜਾਣਾ ਪੈਣਾ ਸਵੇਰ ਨੂੰ ਸਿੰਮੂ, ਆਪਣੇ ਆਧਾਰ ਕਾਰਡ ਹਨਾ ਉਹ ਕਰਵਾਉਣਾ ਸੀ, ਨਾਮ ਚੇਂਜ ਕਰਵਾਉਣਾ ਸੀ, ਸੌਰੀ ਐਡਰੈਸ ਚੇਂਜ ਕਰਵਾਉਣਾ ਸੀ।
ਹੂੰ
ਤੇ ਸੋਮਵਾਰ ਨੂੰ ਸੱਦਿਆ ਜੀ। ਤੇ ਜੈਵੂ ਨੂੰ ਸਕੂਲ ਭੇਜਾਂਗੇ ਟਿਊਜ਼ਡੇ ਨੂੰ, ਪਰਸੋਂ ਨੂੰ। ਇੱਕ ਠੰਡ ਵੀ ਬਹੁਤ ਆ ਨਾ ਸਿੰਮੂ, ਸਵੇਰੇ ਸਵੇਰੇ ਠੰਡ ਬਹੁਤ ਹੁੰਦੀ ਆ।
ਬਹੁਤ ਜ਼ਿਆਦਾ।
ਹੁਣ ਤਾਂ ਵੈਸੇ ਛੁੱਟੀਆਂ ਹੋਣ ਵਾਲੀਆਂ ਹੀ ਆ, ਚੌਵੀ ਤਰੀਕ ਨੂੰ ਬੱਚਿਆਂ ਨੂੰ ਛੁੱਟੀਆਂ ਪੈ ਜਾਣੀਆਂ ਆ। ਪ੍ਰਾਈਵੇਟ ਨਹੀਂ ਪਤਾ, ਪ੍ਰਾਈਵੇਟ ਸੇਮ ਹੀ ਛੁੱਟੀਆਂ ਹੁੰਦੀਆਂ ਪ੍ਰਾਈਵੇਟ ਤੇ ਆਪਣੇ ਸਰਕਾਰੀ ਹਨਾ।
ਹੂੰ ਹੂੰ
ਹਾਏ ਦੇਖੋ ਕਿੰਨੇ ਕਿੰਨੇ ਤੋਂ ਕਿੰਨੇ ਤੱਕ ਛੁੱਟੀਆਂ ਪੈਂਦੀਆਂ। ਵੈਸੇ ਚੌਵੀ ਤਰੀਕ ਨੂੰ ਹੁੰਦੀ ਹੁੰਦੀ ਪਹਿਲੀ ਛੁੱਟੀ, ਤੇ ਇੱਕ ਤਰੀਕ ਨੂੰ ਜਿਹੜਾ ਠੰਡ ਵੱਧ ਜਾਂਦੀ ਆ ਫੇਰ ਹੋ ਜਾਂਦੀ ਆ ਸੱਤ ਅੱਠ ਦਸ ਤਰੀਕ ਤੱਕ ਵੀ, ਦਸ ਜਨ ਤੱਕ ਵੀ, ਕਈ ਵਾਰ ਲੋਹੜੀ ਤੱਕ ਵੀ ਹੋ ਜਾਂਦੀ। ਉਹ ਹੁਣ ਡਿਪੈਂਡ ਕਰਦਾ ਠੰਡ ਠੰਡ ਠੰਡ, ਕਿਉਂਕਿ ਠੰਡ ਹੈਗੀ ਹੈ ਜੀ ਬਹੁਤ ਜ਼ਿਆਦਾ।
ਬਾਹਰ ਨਿਆਣੇ ਹਨਾ ਹੱਸਦੇ ਪਏ, ਮੈਨੂੰ ਲੱਗਾ ਜਬੂ ਰੋਂਦੀ ਪਈ ਆ। ਇਬਾਦਤ ਵੀ ਖਾਂਦੀ ਹੋਈ ਆ। ਕੱਲ ਇਹਨਾਂ ਨੂੰ Sam ਨੂੰ ਬਣਾ ਕੇ ਦਿੱਤਾ ਸੀ ਮੈਂ ਅੰਡਾ ਤੇ ਨਾਲ ਮੈਗੀ ਦਾ ਕੰਬੀਨੇਸ਼ਨ, ਸਵਾਦ ਲੱਗਾ ਇਹਨਾਂ ਨੂੰ, ਹਨਾ ਸਿਮੂ?
ਹੂੰ ਹੂੰ
ਤੇ ਮੈਂ ਕਹਿੰਦੇ ਅੱਜ ਇਹੀ ਬਣਾ ਦਿਓ, ਮੈਂ ਕਿਹਾ ਚਲੋ ਬਣਾ ਦਿੰਦੀ ਹਾਂ ਜੀ। ਮੈਗੀ ਉਹਦਾ ਹੈਲਦੀ ਨਹੀਂ ਆ, ਅੰਡਾ ਹੈਲਦੀ ਆ। ਇੱਕ ਚੀਜ਼ ਹੈਲਦੀ, ਇੱਕ ਚੀਜ਼ ਹੈਲਦੀ ਨਹੀਂ ਉਹ। ਮੈਂ ਵੀ ਕੱਪੜੇ ਲਾ ਕੇ ਕਰਾਂ, ਮੂੰਹ ਧੋਵਾਂ ਤੇ ਆਪਾਂ ਅੱਜ ਹੈ ਚਲੋ ਨਾ, ਕੁਛ ਵੀ ਨਹੀਂ ਕਰਨਾ ਤੁਸੀਂ ਕਿ ਇੱਕ ਖਾ ਲਾ ਬਸ ਮੇਰਾ ਪੁੱਤ, ਲੈ ਲਾ ਬਾਤ ਇੱਕ।
ਉਹਨਾਂ ਨੂੰ ਖਾਣ ਨਹੀਂ ਹੁੰਦੀ ਪਈ ਉਹ। ਖਾਣ ਨਹੀਂ ਹੁੰਦੀ ਪਈ।
ਉਹਨੇ ਮੈਗੀ ਖਾਣੀ, ਉਹਨੂੰ ਦੇ ਦਿਓ ਨਾ, ਉਹਨੇ ਚੁੱਕ ਚੁੱਕ ਕੇ ਖਾਈ ਜਾਣੀ। ਰੀਣ ਤਾਂ ਉਹਨੇ ਖਾਣੀ ਇੱਕ ਚਮਚਾ ਮਸੀ। ਪਿੱਛੇ ਨੂੰ ਹੋ ਕੇ ਤੁਸੀਂ ਬਹਿ ਜਾਓ, ਪਿੱਛੇ ਨੂੰ ਹੋ ਕੇ ਤੁਸੀਂ ਬਹਿ ਜਾਓ, ਉਹਨੇ ਇੱਕ ਇੱਕ ਚੁੱਕ ਕੇ ਖਾਈ ਜਾਣੀ ਆ। ਪਿੱਛੇ ਨੂੰ ਹੋ ਕੇ ਬੈਠੋ ਨਾ, ਤਾਂ ਹੀ ਖਾਊਗੀ ਇੱਕ ਇੱਕ ਚੁੱਕ ਕੇ। ਬਸ ਖਾ ਲਾ ਮੇਰਾ ਪੁੱਤ, ਮਿੱਠੜਾ ਜਿਹਾ।
ਖਾ ਲਾ।